ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਇਸ ਵਕਤ ਬਹੁਤ ਵੱਡੀ ਜਿਹੜੀ ਬ੍ਰੇਕਿੰਗ ਨਿਊਜ਼ ਅਸੀਂ ਲੈ ਕੇ ਆ ਰਹੇ ਹਾਂ ਨਿਹਾਲਸਿੰਘਵਾਲਾ ਤੋਂ। ਜੇ ਗੱਲ ਕੀਤੀ ਜਾਵੇ ਲਾਅ ਐਂਡ ਆਰਡਰ ਦੀ, ਬੇਸ਼ੱਕ ਪੁਲਿਸ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਕ੍ਰਿਮੀਨਲਸ ਨੇ, ਭਾਵੇਂ ਉਹ ਲੁੱਟਾਂ ਖੋਹਾਂ ਕਰਨ ਵਾਲੇ ਨੇ, ਭਾਵੇਂ ਚੋਰ ਨੇ, ਨਸ਼ਾ ਤਸਕਰ ਨੇ, ਉਹਨਾਂ ਦੇ ਖਿਲਾਫ ਨਿਹਾਲਸਿੰਘਵਾਲਾ ਪੁਲਿਸ ਵੱਲੋਂ ਇੱਕ ਮੁਹਿੰਮ ਵਿੱਢੀ ਗਈ ਹੈ। ਇਸ ਦੌਰਾਨ ਜਿਹੜੇ ਚੋਰ ਹੈ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਮੈਂ ਇਸ ਵਕਤ ਮਨਦੀਪ ਸਕ੍ਰੈਪ ਸਟੋਰ ਦੇ ਤੇ ਮੌਜੂਦ ਹੈ, ਜੋ ਕਿ ਜਵਾਹਰ ਸਿੰਘ ਵਾਲਾ, ਜੋ ਕਿ ਬਾਘਾ ਪੁਰਾਣਾ ਨਿਹਾਲਸਿੰਘਵਾਲਾ ਰੋਡ ਦੇ ਉੱਪਰ ਹੈ, ਜਵਾਹਰ ਸਿੰਘ ਵਾਲਾ ਚੌਂਕ ਦੇ ਨਜ਼ਦੀਕ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਸਾਹਮਣੇ ਕਬਾੜ ਦਾ ਕੰਮ ਕਰਦੇ ਆ ਮਨਦੀਪ ਸਿੰਘ। ਔਰ ਇਹਨਾਂ ਦੀ ਦੁਕਾਨ ਤੇ ਪਿਛਲੇ ਦਿਨੀ ਚੋਰਾਂ ਨੇ ਜਿਹੜਾ ਛੱਤ ਦੇ ਵਿੱਚ ਪਾੜ ਲਗਾ ਕੇ, ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਨਾਲ ਛੱਤ ਦੇ ਵਿੱਚ ਮੋਰਾ ਕਰਕੇ ਔਰ ਇੱਥੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਔਰ ਆਓ ਆਪਾਂ ਗੱਲਬਾਤ ਕਰਦੇ ਹਾਂ ਮਨਦੀਪ ਸਿੰਘ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਜਾਣਨਾ ਚਾਹੂੰ, ਇਹ ਕਦੋਂ ਦੀ ਘਟਨਾ ਹੈ?
ਇਹ 5 ਤਰੀਕ ਦੀ ਰਾਤ ਨੂੰ ਜੀ ਮੁੱਢ।
5 ਤਰੀਕ ਦੀ ਰਾਤ ਨੂੰ ਇਹ ਘਟਨਾ ਵਾਪਰੀ ਹੈ?
ਹਾਂਜੀ, 12 ਵਜੇ ਤੋਂ ਬਾਅਦ।
ਅੱਛਾ।
ਹਾਂ।
ਕਿਵੇਂ ਚੋਰਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ? ਮਤਲਬ ਤੁਸੀਂ ਸ਼ਟਰ ਤਾਂ ਲੌਕ ਵਗੈਰਾ ਹੁੰਦਾ ਹੈ ਤੇ ਛੱਤ ਦੇ ਵਿੱਚ ਸੁਣਨ ਚ ਆਇਆ ਕਿ ਪਾੜ ਲਗਾਇਆ ਹੈ।
ਹਾਂਜੀ, ਹਾਂਜੀ, ਛੱਤ ਦੇ ਵਿੱਚ ਪਾੜ ਲਗਾਇਆ। ਅੱਧੀ ਸਲੇਟ ਉਧਰੋਂ ਭੰਨੀ, ਅੱਧੀ ਉਧਰੋਂ ਭੰਨੀ। ਉਹ ਪਿਛਲੇ ਪਾਸੇ ਮੋਟਰ ਦੇ ਕੰਨੇ ਦੀ ਚੜ੍ਹ ਕੇ ਤੇ ਕੰਧੇ ਕੰਧ ਆ ਕੇ ਉੱਤੇ ਦੋਨਾਂ ਦੋ ਛੱਤਾਂ 'ਚ ਪਾੜ ਲਗਾਇਆ ਗਿਆ।
ਦੋ ਛੱਤਾਂ 'ਚ?
ਹਾਂਜੀ।
ਇਹ ਦੋਨੋਂ ਤੁਹਾਡੀਆਂ ਦੁਕਾਨਾਂ?
ਹਾਂ, ਨਹੀਂ, ਮੇਰੀ ਨਹੀਂ ਦੁਕਾਨ, ਨਾਲ ਦੇ ਗੁਆਂਢੀ ਦੀ ਦੁਕਾਨ ਨੂੰ ਪਾੜ ਲਾਉਣਾ ਸੀ, ਉਹ ਵਿਚਾਲੇ ਕੰਧ ਆ ਗਈ। ਕੰਧ ਆਉਣ ਕਰਕੇ ਤੇ ਉਹ ਦੂਜੀ ਇੱਕ ਇਹਦੂ ਮਗਰ ਦੁਕਾਨ ਆ ਜਿਹੜੀ, ਉਹਦੀ ਸਲੇਟ ਚੱਕੀ ਗਈ।
ਅੱਛਾ।
ਉਹਦੇ ਚੋਂ ਸਮਾਨ ਕੋਈ ਨਹੀਂ ਗਿਆ ਆਪਣਾ। ਉਹਦੇ ਗੱਲੇ 'ਚ 20,500 ਰੁਪਈਆ ਮੈਂ ਪਾਸੇ ਕਰਕੇ ਰੱਖ ਗਿਆ ਸੀ, ਮੈਂ ਕਿਹੜਾ ਕਿਸੇ ਨੂੰ ਦੇਖਦਾ ਕੋਈ। ਤੇ ਹਾਂ, ਕਬਾੜ।
ਤੁਸੀਂ ਕਬਾੜ ਦਾ ਕੰਮ ਕਰਦੇ ਹੋ? ਤੇ 20,500 ਕੈਸ਼ ਜਿਹੜਾ ਗੱਲੇ 'ਚ ਸੀਗਾ ਉਸ ਸਮੇਂ, ਇਸ ਤੋਂ ਇਲਾਵਾ ਹੋਰ ਕਿੰਨਾ ਨੁਕਸਾਨ ਹੋਇਆ?
ਇਸ ਤੋਂ ਬਾਅਦ ਇੱਕ ਮੇਰਾ ਕਟਰ ਸੀਗਾ ਜਿਹੜਾ ਮੈਂ 2500 ਦਾ ਲਿਆਂਦਾ ਸੀ, ਤੇ ਇੱਕ ਮੇਰਾ ਅੱਗ ਵਾਲਾ ਕਟਰ ਸੀ ਜਿਹੜਾ 5500 ਦਾ ਮੈਂ ਲਿਆਂਦਾ ਸੀਗਾ ਗੱਡੀਆਂ ਵੱਢਣ ਵਾਲਾ, ਉਹ ਚੱਕੇ ਗਏ। ਤੇ ਬਾਕੀ ਮੇਰੇ ਹਜੇ ਪ੍ਰੂਫ ਵੀ ਵਿੱਚੋਂ ਗਏ ਵਾ।
ਜਿਹੜੇ ਡਾਕੂਮੈਂਟ?
ਹਾਂ, ਡਾਕੂਮੈਂਟ ਵੀ ਇੱਥੇ ਹੀ ਪਏ ਸੀ। ਮੇਰਾ ਸਮਾਨ, ਮੈਨੂੰ ਕਿਹੜਾ ਕਿਸੇ ਤੇ ਸ਼ੱਕ ਸੀਗੀ, ਤੇ ਵੀ ਪਹਿਲਾਂ ਜਾਣੇ ਕਿ ਮੇਰੇ ਬੰਦਾ ਜਿਹੜਾ ਲੱਗਿਆ ਸੀਗਾ, ਮੈਨੂੰ ਉਹ ਤੇ ਸ਼ੱਕ ਆ।
ਤੁਹਾਡੇ ਕੋਲ ਕੰਮ ਕਰਦਾ ਸੀ?
ਹਾਂ, ਕੰਮ ਕਰਦਾ ਸੀਗਾ।
ਅੱਛਾ।
ਉਹ ਬੰਦਾ ਜੇ ਆਪ ਕਰੇ ਚਾਹੇ ਕਿਸੇ ਤੋਂ ਵੀ ਕਰਾ ਸਕਦਾ।
ਮਤਲਬ ਕਿਉਂਕਿ ਘਰ ਦੇ ਭੇਤੀ ਦਾ ਕਹਿੰਦੇ ਹੁੰਦੇ ਆ, ਭੇਤੀ ਦਾ ਹੱਥ ਹੈ।
ਹਾਂ, ਹਾਂਜੀ। ਹਾਂਜੀ, ਹਾਂਜੀ।
ਔਰ ਤੁਸੀਂ ਪੁਲਿਸ ਨੂੰ ਇਸ ਸੰਬੰਧੀ ਦੱਸ ਦਿੱਤਾ ਹੈ?
ਹਾਂ ਜੀ, ਦਰਖਾਸਤ ਦਿੱਤੀ ਹੈ।
ਜਾਣਕਾਰੀ ਦੇ ਦਿੱਤੀ ਹੈ?
ਰਾਘਵ ਪ੍ਰਸਾਦ ਕੋਲੇ ਰਪਟ ਹੈ। ਤੇ ਉਹਨਾਂ ਦਾ ਕਹਿਣਾ ਸੀ ਜੀ, ਕਹਿੰਦੇ ਵੀ ਇੱਕ ਦੋ ਦਿਨ ਸਾਨੂੰ ਦੇ ਦਿਓ ਤੇ ਵੀ ਉਸ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ।
ਕੀ ਕਹਿਣਾ ਉਹਨਾਂ ਦਾ? ਸੋ ਦਰਸ਼ਕੋ, ਮੈਂ ਦਿਖਾਉਣਾ ਚਾਹੁੰਦਾ ਤੁਹਾਨੂੰ, ਇਹ ਉਹ ਛੱਤ ਹੈ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜਿਹੜਾ ਪਾੜ ਲਗਾਇਆ ਗਿਆ, ਕਿਉਂਕਿ ਹੁਣ ਇਹਨਾਂ ਨੇ ਉਹਨੂੰ ਦਰੁਸਤ ਤਾਂ ਕਰ ਲਿਆ। ਇਸ ਕੁੰਜੇ ਦੇ ਵਿੱਚ ਉੱਥੇ ਪਾੜ ਲਗਾ ਕੇ ਦੁਕਾਨ ਦੇ ਵਿੱਚ ਚੋਰ ਉਤਰੇ ਔਰ ਉਤਰ ਕੇ ਇਹਨਾਂ ਦੇ ਜਿਹੜੇ ਦੋ ਕਟਰ, 20,500 ਰੁਪਇਆ ਕੈਸ਼ ਔਰ ਟੋਟਲ ਮਿਲਾ ਕੇ ਕਿੰਨਾ ਕੁ ਤੁਸੀਂ ਨੁਕਸਾਨ, ਤੁਹਾਡਾ ਗੈਸ ਕਿੰਨੇ ਕਿੰਨੇ ਕੁ ਦਾ ਨੁਕਸਾਨ?
30,000 ਦਾ ਨੁਕਸਾਨ।
30,000 ਦਾ ਨੁਕਸਾਨ। ਇੱਕ ਜਿਹੜਾ ਮਿਡਲ ਕਲਾਸ ਬੰਦਾ, ਜਿਹੜਾ ਆਪਣਾ ਰੋਜ਼ਗਾਰ ਇਹਨਾਂ ਦਾ ਕਬਾੜ ਦੀ ਦੁਕਾਨ ਤੋਂ ਚੱਲਦਾ ਹੈ ਔਰ ਉਸ ਨੂੰ ਵੱਡੀ ਸੱਟ ਲੱਗੀ ਹੈ ਜਦੋਂ ਅਜਿਹੀ ਘਟਨਾ ਵਾਪਰ ਜਾਂਦੀ ਹੈ। ਕੰਮ ਕਰਨ ਵਾਲੇ ਦੇ ਉੱਪਰ ਇਹਨਾਂ ਨੇ ਸ਼ੱਕ ਜਤਾਈ ਹੈ ਔਰ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਸ ਤੇ ਕੀ ਐਕਸ਼ਨ ਲੈਂਦੀ ਹੈ। ਪੁਲਿਸ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ ਇਸ
ਉਦੋਂ ਪਹਿਲਾਂ ਵੀ ਇੱਕ ਵਾਰੀ ਚੋਰੀ ਹੋਈ ਇੱਥੇ, ਜਿਹੜੇ ਚਾਰ ਰਿਮ ਸਵਿਫਟ ਦੇ ਚੱਕੇ ਗਏ ਆ।
ਕਦੋਂ?
80 ਪੈਸੇ ਟਾਇਰ ਸੀ, ਉਹ 10ਵੇਂ ਮਹੀਨੇ ਚ ਪਿੱਛੇ।
ਅੱਛਾ, ਉਹਦਾ ਵੀ ਚੋਰਾਂ ਦਾ ਪਤਾ ਨਹੀਂ ਲੱਗਿਆ?
ਉਹਦਾ ਵੀ ਉਦੋਂ ਮੈਂ ਚੁੱਪ ਕਰ ਗਿਆ, ਮੈਂ ਆਖਿਆ ਚੱਲ ਕੋਈ ਨਹੀਂ ਵੀ ਇੱਕ ਵਾਰੀ ਹੋ ਗਈ, ਮੈਂ ਕਿਹਾ ਬੰਦਾ ਕਿਹੜਾ ਬਿੰਦੇ ਬਿੰਦੇ, ਉਹਨੇ ਭੇਤ ਪਾ ਲਿਆ ਬਸ। ਇੱਕ ਵਾਰੀ ਆ ਬੰਦਾ ਖੜਾ ਮੇਰੇ ਨਾਲ ਤੇ ਇਹਨੇ ਵੀ ਉਧਰੋਂ ਸੈਲਫ ਚੱਕ ਕੇ ਉਧਰ ਸੱਟਤੀ ਸੀ ਪਹਿਲੇ ਪਾਸੇ ਕਣਕ 'ਚ, ਤੇ ਇਹਨੇ ਕੱਢ ਕੇ ਮੈਨੂੰ ਦਿੱਤੀ ਹੈ ਇਹ ਬੰਦੇ ਨੇ ਵੀ।
ਇਹ ਜਿਹੜੇ ਬੰਦੇ ਤੇ ਤੁਸੀਂ ਸ਼ੱਕ ਜਤਾ ਰਹੇ ਹੋ, ਉਹਨੇ ਸੈਲਫ ਕੱਢ ਕੇ ਸੱਟਤੀ ਸੀ?
ਹਾਂ, ਉਹ ਬੰਦਾ ਇਹਦੇ ਨਾਲ ਲੜ ਪਿਆ ਸੀ, ਇਹਦੇ ਨਾਲ ਵੀ ਲੜ ਪਿਆ ਸੀਗਾ ਉਹ ਬੰਦਾ।
ਠੀਕ ਹੈ।
ਉਹਨੇ ਇਹ ਨਾਲ ਹੀ ਆ, ਹਾਂ, ਨਾਲ ਦੀ ਦੁਕਾਨ ਆ, ਹਾਂ ਜੀ।
ਇਹ ਬਾਈ ਜੀ, ਮਤਲਬ ਗੁਆਂਢੀ ਨਾਲ ਦੀ ਦੁਕਾਨ ਵਾਲਾ? ਠੀਕ ਹੈ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਪੁਲਿਸ ਤੋਂ ਇਹੀ ਮੰਗ ਕਰਦਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੀ ਮਦਦ ਕੀਤੀ ਜਾਵੇ, ਪੈਸਾ ਧੇਲਾ ਮੇਰਾ ਜਿਹੜਾ ਹੈਗਾ ਕੋਈ ਵਾਪਸ ਕਰਵਾਇਆ ਜਾਵੇ।
ਜੀ। ਸੋ ਇਧਰ ਬਾਈ ਜੀ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਬਾਈ ਜੀ ਆਪਣਾ?
ਆਪਣਾ ਸੋਹਣ ਸਿੰਘ ਹੈ ਜੀ।
ਸੋਹਣ ਸਿੰਘ ਜੀ, ਜਿਹੜੀ ਇਹ ਘਟਨਾ ਵਾਪਰੀ ਹੈ, ਮਨਦੀਪ ਸਿੰਘ ਹੋਰਾਂ ਦੀ ਦੁਕਾਨ ਤੇ ਪਾੜ ਲੱਗਿਆ ਹੈ। ਜਿਵੇਂ ਇਹਨਾਂ ਨੇ ਦੱਸਿਆ ਵੀ ਤੁਹਾਡੀ ਦੁਕਾਨ ਤੇ ਵੀ ਲਾਉਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਆਪਣੀ ਦੁਕਾਨ ਤੇ ਵੀ
ਕੋਸ਼ਿਸ਼ ਕੀਤੀ ਪਰ ਕਾਮਯਾਬ ਨਹੀਂ ਹੋਏ।
ਉਹ ਕਾਮਯਾਬ ਨਹੀਂ ਹੋਈ। ਉਹਦੀ ਸੈਲ ਆ ਜਿਹੜੀ ਕੰਧ ਦੇ ਵਿਚਾਲੇ ਆ ਗਈ ਆ, ਉਹ ਦੂਸਰੇ ਪਾਸੇ ਮਗਰ ਸਟੋਰ ਬਣਿਆ ਹੋਇਆ, ਸਟੋਰ ਦੇ ਨਾਲ ਹੀ ਉਹ ਸੈੱਲ ਚੱਕੀ ਗਈ ਹੈ।
ਅੱਛਾ।
ਹਾਂਜੀ।
ਮਤਲਬ ਉਹਦੇ ਚੋਂ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਤੁਹਾਡਾ?
ਹਾਂ ਜੀ, ਆਪਣਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਇਹਨਾਂ ਦਾ ਨੁਕਸਾਨ ਹੋ ਗਿਆ ਜੀ।
ਇਹਨਾਂ ਦਾ ਨੁਕਸਾਨ ਹੋ ਗਿਆ। ਜਿਵੇਂ ਇਹ ਦੱਸ ਰਹੇ ਆ ਕਿ ਜਿਹੜੇ ਇਨਸਾਨ ਤੇ ਇਹ ਸ਼ੱਕ ਜਤਾ ਰਹੇ ਆ, ਤੇ ਤੁਹਾਨੂੰ ਲੱਗਦਾ ਵੀ ਉਹੀ ਹੋ ਸਕਦਾ ਹੈ?
100% ਹੋ ਸਕਦਾ ਜੀ। ਹੋ ਸਕਦਾ, 100% ਹੋ ਸਕਦਾ।
ਜਿਵੇਂ ਕਹਿੰਦੇ ਕਿ ਪਹਿਲਾਂ ਕੋਈ ਸੈਲਫ ਵਗੈਰਾ
ਕਿਉਂਕਿ ਪਹਿਲਾਂ ਮੈਂ ਇਹਨਾਂ ਨੂੰ ਦੱਸਿਆ ਸੀਗਾ ਵੀ ਮੈਂ ਉਧਰ ਸੈਲਫ, ਮੈਂ ਬਾਥਰੂਮ ਕਰਨ ਗਿਆ ਜੀ, ਉਧਰ ਸੈਲਫ ਡਿੱਗੀ ਪਈ ਸੀ। ਇਹਨਾਂ ਨੂੰ ਮੈਂ ਕਿਹਾ ਵੀ ਸੈਲਫ ਆ ਤੁਹਾਡੀ, ਮੈਂ ਚੱਕ ਕੇ ਇਹਨਾਂ ਨੂੰ ਦੇਤੀ ਆ, ਠੀਕ ਹੈ ਨਾ। ਉਹ ਮੇਰੇ ਨਾਲ ਲੜਾਈ ਵੀ ਕੀਤੀ ਉਹ ਬੰਦੇ ਨੇ।
ਜੀ। ਸੋ ਮਾਮਲਾ ਹੁਣ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਹੈ ਕਿ ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ, ਕਿਉਂਕਿ ਪਿਛਲੇ ਦਿਨੀ ਅਸੀਂ ਜਦੋਂ ਮੀਡੀਆ ਨਾਲ ਗੱਲਬਾਤ ਕਰਦੇ ਹਾਂ, ਐਸਐਚਓ ਸਰਦਾਰ ਪੂਰਨ ਸਿੰਘ ਨੇ ਪੂਰਨ ਵਿਸ਼ਵਾਸ ਦਿਵਾਇਆ ਸੀ। ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਕ੍ਰਾਈਮ ਕਰਨ ਵਾਲੇ ਆ, ਭਾਵੇਂ ਉਹ ਚੋਰ ਹੈ, ਭਾਵੇਂ ਨਸ਼ਾ ਤਸਕਰ ਹੈ, ਉਹਨਾਂ ਨੂੰ ਕਿਸੇ ਕਿਸਮ ਦੀ ਰਿਆਇਤ ਜਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਤੇ ਇਸੇ ਤਰ੍ਹਾਂ ਮਨਦੀਪ ਸਿੰਘ ਜੀ ਨੇ ਜਿਨ੍ਹਾਂ ਨੇ ਅਪੀਲ ਕੀਤੀ ਹੈ ਕਿ ਇਹਨਾਂ ਦਾ ਜਿਹੜਾ ਲਗਭਗ 30-40 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈ, ਚੋਰਾਂ ਨੇ ਜਿਹੜਾ ਛੱਤ ਦੇ ਵਿੱਚ ਪਾੜ ਲਗਾ ਕੇ ਤੇ ਇੱਥੋਂ ਸਮਾਨ ਹੈ ਜਿਹੜਾ ਲੈ ਗਏ ਹੈ। ਸੋ ਇਸ ਲਈ ਅਸੀਂ ਵੀ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਪੁਲਿਸ ਕਾਰਵਾਈ ਕਰਕੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫੜਿਆ ਜਾਵੇ ਤਾਂ ਕਿ ਹੋਰ ਕੋਈ ਜਿਹੜਾ ਉਹਨਾਂ ਦਾ ਸ਼ਿਕਾਰ ਹੋਣ ਤੋਂ ਬਚ ਸਕੇ। ਜਿਵੇਂ ਇਹ ਵੀਰ ਨੇ ਦੱਸਿਆ ਕਿ ਇਹਨਾਂ ਦੀ ਗੁਆਂਢ ਦੇ ਵਿੱਚ ਦੁਕਾਨ ਹੈ, ਉਹਨਾਂ ਦੀ ਛੱਤ ਤੇ ਵੀ ਪਾੜ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਉਹ ਕਾਮਯਾਬ ਨਹੀਂ ਹੋ ਸਕੇ। ਪਰ ਮਨਦੀਪ ਸਿੰਘ ਹੈ ਜਿਹੜੇ ਉਹ ਇਹਨਾਂ ਦਾ ਸ਼ਿਕਾਰ ਹੋ ਗਏ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਨਿਹਾਲਸਿੰਘਵਾਲਾ ਤੋਂ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।